ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ। ਜਿੰਨੇ ਪੀਰ ਪੈਗੰਬਰ ਅਵਤਾਰ ਹੋਏ ਹਨ, ਸਭ ਨੂੰ ਗੁਰੂ ਧਾਰਨ ਕਰਨਾ ਪਿਆ ਹੈ। ਭਾਈ ਲਹਿਣਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਗੁਰੂ ਧਾਰਿਆ ਤਾਂ ਉਹੀ ਰੂਪ ਹੋਏ। ਇਸੇ ਤਰ੍ਹਾਂ ਬਾਕੀ ਦੇ ਗੁਰੂ ਸਾਹਿਬਾਨ ਨੇ ਕੀਤਾ। ਤਾਂ ਹੁਣ ਸਵਾਲ ਉੱਠਦਾ ਹੈ ਕਿ ਗੁਰੂ ਨਾਨਕ ਸਾਹਿਬ ਦਾ ਗੁਰੂ ਕੌਣ ਸੀ? ਕਈ ਕਹਿੰਦੇ ਹਨ ਕਿ ਗੁਰੂ ਨਾਨਕ ਸਾਹਿਬ ਦੇ ਅਕਾਲ ਪੁਰਖ ਜਾਂ ਨਿਰੰਕਾਰ ਸਨ। ਤਾਂ ਫਿਰ ਸਵਾਲ ਉੱਠਦਾ ਹੈ ਕਿ ਕੀ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਜਾਂ ਨਿਰੰਕਾਰ ਨਹੀਂ ਸਨ? ਇਹ ਗੱਲ ਤਾਂ ਉਹਨਾਂ ਵਾਸਤੇ ਪੂਰੀ ਢੁਕਦੀ ਹੈ ਜਿਹੜੇ ਗੁਰੂ ਨਾਨਕ ਸਾਹਿਬ ਨੂੰ ਸਾਧ, ਸੰਤ ਅਤੇ ਪਤਾ ਨਹੀਂ ਕੀ ਕੁਝ ਪਏ ਕਹਿੰਦੇ ਹਨ। ਪਰੰਤੂ ਆਪਣੀ ਵਿਚਾਰ ਤਾਂ ਉਹਨਾਂ ਨਾਲ ਹੈ ਜਿਹੜੇ ਸਿੱਖ ਇਤਿਹਾਸ ਨੂੰ ਅੱਖਾਂ ਓਹਲੇ ਨਹੀਂ ਕਰਦੇ, ਜਿਹੜੇ ਜਾਣਦੇ ਹਨ ਕਿ ਇੱਕ ਮੂਰਖ, ਗੂੰਗੇ ਅਤੇ ਬੋਲੇ ਦੇ ਸਿਰ 'ਤੇ ਜੇ ਅੱਠਵੇਂ ਪਾਤਸ਼ਾਹ ਸੋਟੀ ਰੱਖਦੇ ਹਨ ਤਾਂ ਉਸ ਨੂੰ ਸਾਰੀ ਗੀਤਾ ਦਾ ਗਿਆਨ ਹੋ ਜਾਂਦਾ ਹੈ। ਮੂਰਖ 'ਤੇ ਸੋਟੀ ਰੱਖਣ ਨਾਲ ਹੀ ਸੰਤ ਬਣ ਗਿਆ, ਜਿਹੜੇ ਸ਼ਬਦ ਵਿਚਾਰਦੇ ਹਨ। ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ, ਅੰਧਲੇ ਤ੍ਰਿਭੁਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਪਿੰਗਲਾ ਪਹਾੜ ਪਾਰ ਕਰ ਸਕਦਾ ਹੈ, ਮੂਰਖ ਵਿਆਖਿਆ ਕਰ ਸਕਦਾ ਹੈ ਅਤੇ ਅੰਨ੍ਹੇ ਨੂੰ ਤਿੰਨਾਂ ਭਵਨਾਂ ਦੀ ਸੋਝੀ ਹੋ ਸਕਦੀ ਹੈ। ਆਪਣੀ ਵਿਚਾਰ ਤਾਂ ਉਹਨਾਂ ਨਾਲ ਹੈ ਜਿਹੜੇ ਇਤਨਾ ਗਿਆਨ ਰੱਖਦੇ ਹਨ ਕਿ ਗੁਰੂ ਨਾਨਕ ਸਾਹਿਬ ਸਾਧ ਜਾਂ ਸੰਤ ਨਹੀਂ ਸਨ, ਬਲਕਿ ਜੇ ਕੋਈ ਗੁਰੂ ਨਾਨਕ ਸਾਹਿਬ ਦੇ ਕੁੱਤਿਆਂ ਦੀ ਚਰਨ ਧੂੜ ਮੱਥੇ ਨਾਲ ਲਾ ਲਵੇ ਤਾਂ ਉਹ ਵੀ ਸੰਤ ਬਣ ਸਕਦਾ ਹੈ। ਪਾਰਸ ਭੇਟ ਭਏ ਸੇ ਪਾਰਸ, ਨਾਨਕ ਹਰਿ ਗੁਰ ਸੰਗ ਥੀਏ। ਜਿਹੜਾ ਗੁਰੂ ਨਾਨਕ ਸਾਹਿਬ ਪਾਰਸ ਨਾਲ ਛੋਹ ਗਿਆ, ਉਹ ਵੀ ਪਾਰਸ ਬਣ ਗਿਆ ਅਤੇ ਅੱਗੇ ਅਨੇਕਾਂ ਨੂੰ ਲੋਹੇ ਤੋਂ ਸੋਨਾ ਬਣਾ ਸਕਦਾ ਹੈ, ਮੂਰਖ ਤੋਂ ਸੰਤ ਬਣਾ ਸਕਦਾ ਹੈ। ਕੌਣ? ਗੁਰੂ ਨਾਨਕ ਸਾਹਿਬ? ਨਹੀਂ ਨਹੀਂ, ਜਿਹੜਾ ਗੁਰੂ ਨਾਨਕ ਸਾਹਿਬ ਦੇ ਚਰਨ ਦੇ ਪਰਸ ਲਵੇ, ਉਸ ਦੇ ਅੱਗੇ ਚਰਨ ਪਰਸਣ ਨਾਲ ਇੱਕ ਮੂਰਖ ਵੀ ਸੰਤ ਬਣ ਸਕਦਾ ਹੈ। ਹੁਣ ਆਪਾਂ ਵਿਚਾਰ ਕਰੀਏ ਕਿ ਬਾਣੀ ਕੀ ਕਹਿੰਦੀ ਹੈ। ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ, ਸਤਿਗੁਰੂ ਨਾਨਕ ਦੇਉ ਹੈ ਪਰਮੇਸ਼ਰ ਸੋਈ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਗੁਰੂ ਨਾਨਕ ਆਮਦ ਨਰਾਇਣ ਸਰੂਪ। ਹੁਣ ਫਿਰ ਆਪਾਂ ਵਿਚਾਰ ਕਰਨਾ ਹੈ ਕਿ ਜੇ ਗੁਰੂ ਨਾਨਕ ਸਾਹਿਬ ਆਪ ਨਿਰੰਕਾਰ ਸਨ ਤਾਂ ਉਹਨਾਂ ਦਾ ਗੁਰੂ ਕੌਣ ਸੀ?
ਜਿਸ ਤਰ੍ਹਾਂ ਆਪਾਂ ਪੱਗ ਬੰਨ੍ਹਦੇ ਹਾਂ ਅਤੇ ਆਪਾਂ ਦੇਖਣੀ ਚਾਹੁੰਦੇ ਹਾਂ ਕਿ ਪੱਗ ਕਿਹੋ ਜਿਹੀ ਬੱਝੀ ਹੈ, ਤਾਂ ਫਿਰ ਆਪਾਂ ਸ਼ੀਸ਼ੇ ਵਿੱਚ ਆਪਣਾ ਮੂੰਹ ਦੇਖਦੇ ਹਾਂ। ਸੋ ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਖੁਦ ਨਿਰੰਕਾਰ ਨਿਰਾਕਾਰ ਸਨ। ਨਿਰੰਕਾਰ ਨੂੰ ਇੱਛਾ ਹੋਈ ਕਿ ਉਹ ਆਪਣਾ ਮੁਖ ਦੇਖੇ। ਉਸ ਨੇ ਗੁਰੂ ਨਾਨਕ ਸਾਹਿਬ ਦਾ ਸਰੂਪ ਧਾਰਨ ਕਰ ਲਿਆ। ਗੁਰਬਾਣੀ ਕਹਿੰਦੀ ਹੈ। ਆਪੇ ਸੂਰ ਕਿਰਨ ਵਿਸਥਾਰ, ਸੋਈ ਗੁਪਤ ਸੋਈ ਆਕਾਰ। ਸਰਗੁਣ ਨਿਰਗੁਣ ਥਾਪੈ ਨਾਉ, ਦੁਹ ਮਿਲ ਏਕੈ ਕੀਨੋ ਠਾਉ। ਨਿਰੰਕਾਰ ਆਕਾਰ ਕਰ ਜੋਤ ਸਰੂਪ ਅਨੂਪ ਦਿਖਾਇਆ। ਸੱਚ ਨੂੰ ਸੱਚ ਕਹਿਣਾ ਕੋਈ ਗੁਨਾਹ ਪਾਪ ਨਹੀਂ ਹੈ। ਜਿੰਨੇ ਪੀਰ ਪੈਗੰਬਰ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਆਏ ਸਨ, ਸਭ ਆਪਣਾ ਹੀ ਨਾਂ ਜਪਾਉਣ ਲੱਗ ਪਏ ਸਨ। ਕਿਸੇ ਨੇ ਕਿਹਾ, ਮੈਂ ਰੱਬ ਹਾਂ, ਕਿਸੇ ਨੇ ਕਿਹਾ, ਮੇਰਾ ਨਾਮ ਜਪੋ, ਕਿਸੇ ਨੇ ਘੱਟ ਕਹਿ ਦਿੱਤਾ, ਮੈਂ ਰੱਬ ਦਾ ਪੁੱਤਰ ਹਾਂ, ਪਰੰਤੂ ਨਿਰੰਕਾਰ ਦਾ ਨਾਂ ਕਿਸੇ ਨੇ ਨਹੀਂ ਜਪਾਇਆ। ਜਦ ਬਿਮਾਰੀ ਵੱਧ ਜਾਂਦੀ ਹੈ ਤਾਂ ਡਾਕਟਰ ਨੂੰ ਆਪ ਚੱਲ ਕੇ ਆਉਣਾ ਪੈਂਦਾ ਹੈ। ਸੋ ਭਾਰਤ ਦੀ ਦਸ਼ਾ ਦੇਖ ਕੇ ਖੁਦ ਨਿਰੰਕਾਰ ਨੇ ਗੁਰੂ ਨਾਨਕ ਸਾਹਿਬ ਦੇ ਸਰੂਪ ਵਿੱਚ ਇਸ ਧਰਤੀ 'ਤੇ ਪ੍ਰਵੇਸ਼ ਕੀਤਾ। ਗੁਰੂ ਨਾਨਕ ਸਾਹਿਬ ਦੇ ਪਾਸ ਗਰੀਬੀ ਵੀ ਸਾਰੇ ਪੀਰ ਪੈਗੰਬਰਾਂ ਨਾਲੋਂ ਵੱਧ ਸੀ। ਨਿਰੰਕਾਰ ਨੇ ਖੁਦ ਗਰੀਬੀ ਦੇ ਚਾਰ ਹਿੱਸਿਆਂ ਵਿੱਚੋਂ ਤਿੰਨ ਆਪਣੇ ਪਾਸ ਰੱਖ ਲਏ ਸਨ ਅਤੇ ਚੌਥਾ ਹਿੱਸਾ ਸਾਰੇ ਪੀਰ ਪੈਗੰਬਰਾਂ ਨੂੰ ਅਤੇ ਸਾਰੀ ਦੁਨੀਆ ਨੂੰ ਦਿੱਤਾ ਸੀ। ਇਸੇ ਪਿੱਛੇ ਸਾਹਿਬ ਆਪਣੇ ਆਪ ਨੂੰ ਦਾਸ, ਆਦਮੀ, ਗਰੀਬ, ਅਨਾਥ, ਨੀਚ, ਕੁੱਤਾ ਅਤੇ ਹੋਰ ਇਹੋ ਜਿਹੇ ਲਫ਼ਜ਼ ਵਰਤਦੇ ਹਨ। ਇਸੇ ਗਰੀਬੀ ਨੂੰ ਨਾ ਸਮਝ ਕੇ ਕਈ ਭੁੱਲੜ ਵੀਰ ਗਲਤ ਫਹਿਮੀ ਵਿੱਚ ਫਸ ਜਾਂਦੇ ਹਨ ਅਤੇ ਗੁਰੂ ਨਾਨਕ ਸਾਹਿਬ ਨੂੰ ਇੱਕ ਇਨਸਾਨ, ਮਨੁੱਖ, ਪਰਮ ਮਨੁੱਖ, ਸੰਤ, ਸਿਪਾਹੀ ਆਦਿ ਕਹਿਣ ਲੱਗ ਜਾਂਦੇ ਹਨ। ਦਸਵੇਂ ਪਾਤਸ਼ਾਹ ਦੀ ਗਰੀਬੀ ਦੇਖੋ। ਇਨ ਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ। ਜੇ ਤੁਹਾਡੀ ਖਾਲਸੇ ਦੀ ਕਿਰਪਾ ਨਾਲ ਦਸਵੇਂ ਪਾਤਸ਼ਾਹ ਸਜੇ ਹਨ ਤਾਂ ਹੁਣ ਹੋਰ ਸਜਾ ਕੇ ਦਿਖਾ ਦੇਵੋ। ਗੁਰੂ ਨਾਨਕ ਸਾਹਿਬ ਦੇ ਅਵਤਾਰ ਧਾਰਨ ਬਾਰੇ ਜੋ ਬਚਨ ਬਾਬਾ ਜੀ ਬਚਨ ਕਰਦੇ ਹਨ, ਉਹ ਇਸ ਤਰ੍ਹਾਂ ਹਨ। ਪੂਰਨ ਮਹਾਂਪੁਰਸ਼ ਸਾਖਿਆਤ ਦੇਖ ਸਕਦੇ ਹਨ, ਜਦੋਂ ਕਿ ਦੂਸਰੇ ਲੋਕ ਇਤਿਹਾਸ ਪੜ੍ਹਦੇ ਹਨ। ਜਿੱਥੇ ਹੁਣ ਦਰਬਾਰ ਸਾਹਿਬ ਵਾਲੀ ਥਾਂ ਹੈ, ਇੱਥੇ ਜੰਗਲ ਹੁੰਦਾ ਸੀ ਅਤੇ ਇਸੇ ਥਾਂ ਜਿੱਥੇ ਸਰੋਵਰ ਹੈ, ਸੱਤ ਰਿਸ਼ੀ ਤਪੱਸਿਆ ਕਰਦੇ ਸਨ। ਕਿਹੜੇ? ਪਿਤਾ ਕਾਲੂ, ਮਾਤਾ ਤ੍ਰਿਪਤਾ, ਬੇਬੇ ਨਾਨਕੀ, ਭਾਈਆ ਜੈ ਰਾਮ, ਭਾਈ ਲਾਲੋ, ਰਾਏ ਬੁਲਾਰ, ਝੰਡਾ ਬਾਡੀ। ਇਸੇ ਦਰਬਾਰ ਸਾਹਿਬ ਦੇ ਸਰੋਵਰ ਵਾਲੀ ਥਾਂ 'ਤੇ ਚਾਰੇ ਪਾਸੇ ਦੇਵਤਿਆਂ ਨੇ ਹਵਨ ਵੀ ਕੀਤਾ। ਇੱਕ ਪਾਸੇ ਬ੍ਰਹਮਾ ਨੇ, ਇੱਕ ਪਾਸੇ ਇੰਦਰ ਨੇ, ਇੱਕ ਪਾਸੇ ਸ਼ਿਵ ਨੇ ਅਤੇ ਇੱਕ ਪਾਸੇ ਵਿਸ਼ਨੂੰ ਨੇ। ਹਰੇਕ ਤਪਸਵੀ ਦੀ ਅਰਦਾਸ ਹੁੰਦੀ ਹੈ। ਕੋਈ ਕੋਈ ਮੰਗ ਹੈ ਅਤੇ ਕੋਈ ਕੁਝ। ਮਾਤਾ ਪਿਤਾ ਨੇ ਮੰਗ ਕੀਤੀ ਸੀ, ਸਾਡੀ ਗੋਦੀ ਨੂੰ ਭਾਗ ਲਾਵੋ, ਅਸੀਂ ਰੱਜ ਕੇ ਸੇਵਾ ਕਰ ਲਈਏ। ਰਾਏ ਬੁਲਾਰ ਅਤੇ ਦੂਸਰਿਆਂ ਨੇ ਮੰਗ ਕੀਤੀ ਸੀ, ਸਾਨੂੰ ਖੁਦਾ ਦੇ ਦਰਸ਼ਨ ਹੋ ਜਾਣ। ਬੇਬੇ ਨਾਨਕੀ ਨੇ ਮੰਗ ਕੀਤੀ, ਮੈਂ ਨਿਰੰਕਾਰ ਦੀ ਰੱਜ ਕੇ ਸੇਵਾ ਕਰ ਲਵਾਂ। ਭਗਤੀ ਸਭ ਤੋਂ ਪਹਿਲਾਂ ਗਿਆਨ ਨੂੰ ਪ੍ਰਗਟ ਕਰੇਗੀ। ਕੋਈ ਇੱਕ ਜਨਮ ਦੇ ਸੰਬੰਧ ਨਾਲ ਗੱਲ ਨਹੀਂ ਬਣਦੀ। ਜੇ ਪੂਰੀ ਭਾਵਨਾ ਬਣ ਜਾਵੇ ਅਤੇ ਸਾਹਮਣੇ ਪੂਰਾ ਗੁਰੂ ਹੋਵੇ ਤਾਂ ਇੱਕ ਜਨਮ ਵਿੱਚ ਵੀ ਪ੍ਰਾਪਤੀ ਹੋ ਸਕਦੀ ਹੈ। ਕਈ ਜਨਮਾਂ ਦਾ ਸੰਬੰਧ ਹੁੰਦਾ ਹੈ, ਕਈ ਜਨਮਾਂ ਦੀ ਕਮਾਈ ਹੁੰਦੀ ਹੈ, ਫਿਰ ਭਾਵਨਾ ਬਣ ਜਾਵੇ। ਕਿਉਂਕਿ ਜੇ ਭਾਵਨਾ ਬਣ ਜਾਵੇ ਤਾਂ ਰਸਤਾ ਸੌਖਾ ਹੈ ਤੇ ਜੇ ਭਾਵਨਾ ਨਾ ਬਣੇ ਤਾਂ ਯੁੱਗ ਜਨਮ ਬੀਤ ਜਾਂਦੇ ਹਨ। ਜਿਵੇਂ ਕਿਸੇ ਵੱਡੇ ਅਫਸਰ ਨੇ ਆਉਣਾ ਹੋਵੇ ਤਾਂ ਉਸ ਨੂੰ ਲੈਣ ਲਈ ਅੱਗੇ ਪੰਚਾਇਤ ਜਾਂਦੀ ਹੈ। ਇਸੇ ਤਰ੍ਹਾਂ ਇਹ ਸੱਤੇ ਰਿਸ਼ੀ ਦਰਗਾਹ ਵਿੱਚ ਗਏ ਅਤੇ ਅਰਜ਼ ਕੀਤੀ, ਹੇ ਨਿਰੰਕਾਰ, ਕਿਰਪਾ ਕਰੋ, ਮਾਤ ਲੋਕ ਵਿੱਚ ਆਵੋ, ਕਿਉਂਕਿ ਦੁਨੀਆ ਦੇ ਵਿਹਾਰ ਵਿਗੜ ਗਏ ਹਨ ਅਤੇ ਦੁਨੀਆ ਦੀ ਕਲਿਆਣ ਕਰਨ ਖਾਤਰ ਆਵੋ। ਨਿਰੰਕਾਰ ਇਹਨਾਂ ਦੀ ਭਗਤੀ ਤੇ ਖੁਸ਼ ਸਨ, ਸੋ ਬਚਨ ਕੀਤੇ, ਤੁਸੀਂ ਚੱਲੋ, ਅਸੀਂ ਆਵਾਂਗੇ। ਸਮਾਂ ਬੀਤ ਗਿਆ ਤਾਂ ਮਾਤਾ ਤ੍ਰਿਪਤਾ ਜੀ ਦੇ ਪੇਟੋਂ ਬੇਬੇ ਨਾਨਕੀ ਜੀ ਨੇ ਜਨਮ ਲਿਆ। ਮਾਤਾ ਜੀ ਉਦਾਸ ਹੋ ਗਏ, ਕਿਉਂਕਿ ਨਿਰੰਕਾਰ ਨੇ ਬਚਨ ਕੀਤਾ ਸੀ ਕਿ ਅਸੀਂ ਆਪ ਆਵਾਂਗੇ। ਸੋ ਮਾਤਾ ਜੀ ਨੇ ਜਵਾਬੀ ਤਾਰ ਭੇਜੀ ਕਿ ਸੱਚੇ ਪਾਤਸ਼ਾਹ, ਆਪਣਾ ਬਚਨ ਪਾਲੋ। ਉਧਰ ਧਰਤੀ ਨੇ ਪੁਕਾਰ ਕੀਤੀ, ਸੱਚੇ ਪਾਤਸ਼ਾਹ, ਹਉਮੈ, ਜ਼ੁਲਮ ਤੇ ਕਾਇਰਤਾ ਦੀ ਬਿਮਾਰੀ ਵੱਧ ਗਈ ਹੈ। ਕਾਇਰਤਾ ਦੀ ਬਿਮਾਰੀ ਵੱਧ ਗਈ ਹੈ। ਮੈਂ ਵੀ ਬਹੁਤ ਦੁਖੀ ਹਾਂ, ਸੋ ਜਲਦੀ ਤੋਂ ਜਲਦੀ ਪ੍ਰਗਟ ਹੋ ਕੇ ਮੇਰੀ ਕਲਿਆਣ ਕਰੋ। ਨਿਰੰਕਾਰ ਦਾ ਜਵਾਬ ਆਇਆ, ਮਾਤਾ ਜੀ, ਘਬਰਾਓ ਨਾ। ਜਿੱਥੇ ਬਾਦਸ਼ਾਹ ਨੇ ਜਾਣਾ ਹੋਵੇ, ਸੇਵਾਦਾਰ ਪਹਿਲਾਂ ਜਾਂਦੇ ਹਨ। ਬੇਬੇ ਨਾਨਕੀ ਨੂੰ ਤਾਂ ਗੁਰੂ ਨਾਨਕ ਸਾਹਿਬ ਨੂੰ ਖਿਡਾਉਣ ਵਾਸਤੇ ਭੇਜਿਆ ਹੈ। ਬੇਬੇ ਨਾਨਕੀ ਭਗਤੀ ਦਾ ਸਰੂਪ ਹੈ, ਜਦ ਕਿ ਗੁਰੂ ਨਾਨਕ ਸਾਹਿਬ ਗਿਆਨ ਦਾ ਸਰੂਪ ਹੋਣਗੇ। ਭਗਤੀ ਸਭ ਤੋਂ ਪਹਿਲਾਂ ਗਿਆਨ ਨੂੰ ਪ੍ਰਗਟ ਕਰੇਗੀ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਨੂੰ ਸਭ ਤੋਂ ਪਹਿਲਾਂ ਪਛਾਣਿਆ, ਉਹਨਾਂ ਉਹਨਾਂ ਨੇ ਭਾਰੀ ਤਪੱਸਿਆ ਕੀਤੀ ਹੋਈ ਸੀ। ਕੋਈ ਇੱਕ ਜਨਮ ਦੇ ਸੰਬੰਧ ਨਾਲ ਗੱਲ ਨਹੀਂ ਬਣਦੀ। ਜੇ ਪੂਰੀ ਭਾਵਨਾ ਬਣ ਜਾਵੇ ਅਤੇ ਸਾਹਮਣੇ ਪੂਰਾ ਗੁਰੂ ਹੋਵੇ ਤਾਂ ਇੱਕ ਜਨਮ ਵਿੱਚ ਵੀ ਪ੍ਰਾਪਤੀ ਹੋ ਸਕਦੀ ਹੈ, ਪਰੰਤੂ ਇਹ ਕਈ ਜਨਮਾਂ ਦਾ ਸੰਬੰਧ ਹੁੰਦਾ ਹੈ, ਕਈ ਜਨਮਾਂ ਦੀ ਕਮਾਈ ਹੁੰਦੀ ਹੈ। ਕੱਤਕ ਦੀ ਪੂਰਨਮਾਸ਼ੀ ਤੋਂ ਪਹਿਲੀ ਰਾਤ, ਜਿਵੇਂ ਪੂਰਨਮਾਸ਼ੀ 20 ਸਤੰਬਰ ਦੀ ਹੋਵੇ ਤਾਂ 19 ਨਵੰਬਰ ਅਤੇ 20 ਨਵੰਬਰ ਦੀ ਵਿਚਲੀ ਰਾਤ ਦੇ 12:21 ਤੇ ਗੁਰੂ ਨਾਨਕ ਸਾਹਿਬ ਨੇ ਅਵਤਾਰ ਧਾਰਿਆ। ਦਿਨ ਦੇ 12 ਤੋਂ ਰਾਤ ਦੇ 12 ਤੱਕ ਰਾਖਸ਼ਾਂ ਦਾ ਪਹਿਰਾ ਹੁੰਦਾ ਹੈ, ਫਿਰ ਸੰਤਰੀ ਬਦਲ ਜਾਂਦੇ ਹਨ ਅਤੇ ਰਾਤ ਦੇ 12 ਤੋਂ ਦਿਨ ਦੇ 12 ਤੱਕ ਦੇਵਤਿਆਂ ਦਾ ਪਹਿਰਾ ਹੁੰਦਾ ਹੈ। ਮਾਤਾ ਤ੍ਰਿਪਤਾ ਦੇ ਲਾਲ ਨਹੀਂ ਸਨ, ਇਹ ਤਾਂ 84 ਲੱਖ ਜੂਨਾਂ ਦੇ ਮਾਲਕ ਸਨ। ਇੰਦਰ ਦੇਵਤਾ ਆਪਣੀ ਡਿਊਟੀ ਬਜਾ ਰਿਹਾ ਸੀ, ਮਿੰਨਾ ਮਿੰਨਾ ਛਿੜਕਾਅ ਕਰ ਰਿਹਾ ਸੀ। ਪੌਣ ਦੇਵਤਾ ਪੱਖਾ ਕਰ ਰਿਹਾ ਸੀ, ਬਨਸਪਤੀ ਫੁੱਲ ਭੇਟਾ ਕਰ ਰਹੀ ਸੀ। ਹਰ ਪਾਸੇ ਖੁਸ਼ਬੂ ਹੀ ਖੁਸ਼ਬੂ ਸੀ। ਦੇਵਤੇ ਅਤੇ 84 ਲੱਖ ਜੂਨ ਹੱਥ ਬੰਨ੍ਹੀ ਖੜ੍ਹੇ ਸਨ।
ਸਾਰੇ ਪੜ੍ਹ ਰਹੇ ਸਨ। ਦਰਸ਼ਨ ਦੇਖਣੇ ਕਾ ਚਾਉ ਮਨ ਬੈਰਾਗ ਭਇਆ। ਮਾਤਾ ਜੀ ਨੇ ਇਹ ਨਜ਼ਾਰਾ ਦੇਖਿਆ ਤੇ ਇਹ ਵੀ ਦਰਸ਼ਨ ਹੋਏ ਕਿ ਸਤਿਗੁਰੂ ਸਿੰਘਾਸਨ ਤੇ ਬਿਰਾਜਮਾਨ ਹਨ। ਕੋਈ ਆਰਤੀ ਕਰ ਰਹੇ ਹਨ, ਕੋਈ ਧੂਫ ਧੁਖਾ ਰਹੇ ਹਨ, ਕੋਈ ਰੂਹ ਕੌੜਾ ਤੇ ਅਤਰ ਛਿੜਕ ਰਹੇ ਹਨ, ਕੋਈ ਫੁੱਲ ਵਰਸਾ ਰਹੇ ਹਨ ਅਤੇ ਕੋਈ ਜੈ ਜੈਕਾਰ ਗਾ ਰਹੇ ਹਨ। ਸਭ ਪਾਸੇ ਰੋਸ਼ਨੀ ਹੀ ਰੋਸ਼ਨੀ ਜਗਮਗਾ ਰਹੀ ਸੀ। ਮਾਤਾ ਜੀ ਨੂੰ ਖੁਸ਼ੀ ਹੋਈ, ਪਰੰਤੂ ਕੋਈ ਦੇਰ ਬਾਅਦ ਮਾਇਆ ਪੈ ਗਈ। ਬਾਬਾ ਨੰਦ ਲਾਲ ਜੀ ਫਰਮਾਉਂਦੇ ਹਨ, ਭਾਈ ਨੰਦ ਲਾਲ ਜੀ ਫਰਮਾਉਂਦੇ ਹਨ, ਕਾਹਨੂੰ ਤੱਕੇ ਫੁੱਲ ਨਰਗਸ ਦਾ ਭੁੱਲ ਕੇ ਚਿੱਤ ਨਾ ਲਿਆਵੇ, ਜਿਸ ਨੇ ਡਿਠੇ ਨੇਤਰ ਗੁਰ ਦੇ ਬ੍ਰਹਮਾ ਆਨੰਦ ਸੁਖਾਵੇ। ਨਰਗਸ ਦਾ ਫੁੱਲ ਤਾਂ ਇੱਕ ਝੂਠੀ ਨਰਗਸ ਹੈ, ਜਿਸ ਦੇ ਖੁਸ਼ਬੂ ਲੈਣ ਖਾਤਰ ਭੌਰਾ ਭੱਜਿਆ ਆਉਂਦਾ ਹੈ। ਸੱਚੀ ਨਰਗਸ ਹੈ ਮਾਤਾ ਤ੍ਰਿਪਤਾ, ਜਿਸ ਨੇ ਖੁਦ ਨਿਰੰਕਾਰ ਨੂੰ ਹੀ ਖਿੱਚ ਲਿਆ। ਸੱਚੀ ਨਰਗਸ ਰੱਬ ਦੀ ਬਖਸ਼ਿਸ਼ ਜਿਹੜੀ ਰੱਬ ਨੂੰ ਖਿੱਚ ਲਿਆਈ। ਪਰੰਤੂ ਇਹ ਸਭ ਕੁਝ ਸਮਝਣ ਲਈ ਜਮਾਤਾਂ ਪੜ੍ਹਨੀਆਂ ਪੈਂਦੀਆਂ ਹਨ। ਜਦੋਂ ਗੁਰੂ ਨਾਨਕ ਸਾਹਿਬ ਦਰਗਾਹ ਵਿੱਚੋਂ ਆਏ ਤਾਂ ਕਿਹੜੀ ਦਾਤ ਲੈ ਕੇ ਆਏ? ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸਾਨੂੰ ਧੁਰ ਕੀ ਬਾਣੀ ਲਿਆ ਕੇ ਦਿੱਤੀ, ਜਿਸ ਦੇ ਜਪਣ ਨਾਲ ਜੰਮਣਾ ਮਰਨਾ ਕੱਟਿਆ ਜਾਵੇ, ਗੁਰੂ ਦੇ ਚਰਨਾਂ ਨਾਲ ਗੰਢ ਪੈ ਜਾਵੇ ਅਤੇ ਦੁੱਖਾਂ ਕਲੇਸ਼ਾਂ ਤੋਂ ਬਚਾਅ ਹੋ ਜਾਵੇ। ਗੁਰਬਾਣੀ ਗਾਵਹਿ ਭਾਈ, ਉਹ ਸਫਲ ਸਦਾ ਸੁਖਦਾਈ। ਇਹ ਸਭ ਤੋਂ ਉੱਤਮ ਦਾਤ ਹੈ। ਬਹੁਤਿਆਂ ਨੂੰ ਪਤਾ ਨਹੀਂ ਹੁੰਦਾ ਕਿ ਜਗਰਾਤਾ ਕਦੋਂ ਕਰਨਾ ਹੈ। ਉਹ ਪੂਰਨਮਾਸ਼ੀ ਦੀ ਰਾਤ ਨੂੰ ਹੀ ਜਗਰਾਤਾ ਕਰਦੇ ਹਨ। ਜਿਵੇਂ 20 ਨਵੰਬਰ ਦੀ ਗੁਰੂ ਨਾਨਕ ਸਾਹਿਬ ਦੇ ਅਵਤਾਰ ਧਾਰਨ ਵਾਲੇ ਦਿਹਾੜੇ ਦੀ ਪੂਰਨਮਾਸ਼ੀ ਹੋਵੇ ਤਾਂ ਜਗਰਾਤਾ 20 ਤਰੀਕ ਦਾ ਨਹੀਂ ਹੁੰਦਾ, ਬਲਕਿ 19 ਨਵੰਬਰ ਦਾ ਹੁੰਦਾ ਹੈ, ਕਿਉਂਕਿ 19 ਨਵੰਬਰ ਦੀ ਰਾਤ ਨੂੰ 12 ਵਜੇ ਤੋਂ ਬਾਅਦ 20 ਤਰੀਕ ਚੱਲ ਪੈਂਦੀ ਹੈ। ਸੋ ਇਸ ਅਨੁਸਾਰ 19 ਦੀ ਰਾਤ ਨੂੰ 12:21 ਤੇ ਗੁਰੂ ਨਾਨਕ ਸਾਹਿਬ ਨੇ ਅਵਤਾਰ ਧਾਰਿਆ। 19 ਦੀ ਰਾਤ ਨੂੰ 12:21 ਤੱਕ ਤਾਂ ਆਪਾਂ ਗੁਰੂ ਨਾਨਕ ਸਾਹਿਬ ਦੇ ਆਉਣ ਦੀ ਉਡੀਕ ਵਿੱਚ ਖੜ੍ਹਨਾ ਅਤੇ 12:21 ਤੋਂ ਮਗਰੋਂ ਖੁਸ਼ੀ ਦੇ ਸੋਹਲੇ ਗਾਉਣੇ ਹਨ। ਇਸ ਤਰ੍ਹਾਂ ਸਾਰੀ ਰਾਤ ਹੀ ਜਾਗ ਕੇ ਲੰਘਾਉਣੀ ਹੈ। ਜਿਹੜਾ ਜਗਿਆਸੂ ਇਸ ਰਾਤ ਨੂੰ ਬਾਣੀ ਪੜ੍ਹੇ, ਸੁਣੇ ਤੇ ਗਾਵੇ ਤਾਂ ਉਸ ਨੂੰ ਇੱਕ ਸਾਲ ਦੇ ਪਾਠ ਦਾ ਫਲ ਮਿਲ ਜਾਂਦਾ ਹੈ। ਹੋਰ ਵੀ ਜਗਰਾਤੇ ਕਰ ਲੈਂਦੇ ਹਾਂ। ਕਿੰਨਾ ਸਸਤਾ ਸੌਦਾ ਹੈ। ਜਿਹੜੇ ਸੰਗੀਆਂ ਨੂੰ ਇਸ ਮਰਿਆਦਾ ਦਾ ਪਤਾ ਹੈ, ਉਹ ਹੁਣ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਪੂਰਨਮਾਸ਼ੀ ਤੋਂ ਪਹਿਲੀ ਰਾਤ ਨਾਨਕਸਰ ਇਕੱਤਰ ਹੋ ਕੇ ਜਗਰਾਤਾ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।